ਮੈਂ ਮੈਟਰੋ ਤੋਂ ਟਰੈਵਲ ਕਰ ਰਿਹਾ ਸੀਗਾ ਤੇ ਤਿੰਨ ਮੁੰਡੇ ਖੜੇ ਸੀਗੇ। ਉਹਨਾਂ ਨੇ ਬੋਲਿਆ ਕਿ ਮੈਂ ਸੁਣਿਆ ਆਪਣੇ ਕੰਨਾਂ ਨਾਲ ਕਿ ਇਹ ਵਹੀ ਲੜਕਾ ਨਾ ਜਿਸਨੇ ਲੜਕੀ ਛੇੜੀ ਥੀ। ਤੇ ਮੈਂ ਹੈਡਲਾਈਨ ਸੀਗਾ, ਦਿੱਲੀ ਦਾ ਦਰਿੰਦਾ, ਮਨਚਲਾ ਮੋਲੈਸਟਰ। ਤੇ ਮੈਂ ਬਾਈਕ ਤੇ ਐਦਾਂ ਕਰਕੇ ਬੈਠਾ ਸੀਗਾ, ਕੁੜੀ ਮੇਰੇ ਸੱਜੇ ਪਾਸੇ ਖੜੀ ਸੀਗੀ ਫੋਨ ਲੈ ਕੇ। ਤੇ ਮੈਂ ਆਪਣਾ head left to right turn ਕੀਤਾ ਨਾ ਜਦ, ਤੇ ਕੁੜੀ ਨੂੰ ਦੇਖਿਆ ਨਾ, ਤੇ ਮੈਂ ਹੈਰਾਨ ਹੋਇਆ ਕਿ ਇਹ ਕੀ ਕਰ ਰਹੀ ਹੈ। ਕੁੜੀ ਜੋ ਮਰਜ਼ੀ ਕਰਦੇ, ਉਹਦੇ ਅਗੇਂਸਟ ਕੁਝ ਵੀ ਨਹੀਂ ਹੁੰਦਾ। ਇੱਕ ਮਹੀਨਾ, 2 ਮਹੀਨੇ ਟ੍ਰਾਇਲ ਚੱਲਦੇ ਆ, ਫਿਰ ਨਾ ਉਹ ਚੀਜ਼ਾਂ ਠੰਡੀ ਪੈ ਜਾਂਦੀਆਂ ਨੇ, ਖਤਮ ਹੋ ਜਾਂਦੀਆਂ ਨੇ। ਤੇ ਮੁੰਡੇ ਦਾ ਹੋਏ, 2 ਦਿਨ ਦੇ ਅੰਦਰ, 2 ਜਾਂ 3 ਦਿਨ ਦੇ ਅੰਦਰ ਸਜ਼ਾ ਸੁਣਾ ਦਿੱਤੀ ਜਾਂਦੀ ਹੈ ਮੁੰਡੇ ਨੂੰ। ਜੇ ਅੱਜ ਵੀ ਮੈਂ ਕੁੜੀ ਦੀ ਫੋਟੋ ਪਾ ਦਾਂ, ਉਹ ਕੁੜੀ ਮੇਰੇ ਖਿਲਾਫ ਕੇਸ ਕਰ ਸਕਦੀ ਹੈ, ਮੈਨੂੰ ਇਹ ਪਤਾ ਹੈ। ਚਾਹੇ ਮੈਂ ਡਿਫਾਮੇਸ਼ਨ ਕੇਸ ਪਾਇਆ ਹੋਇਆ ਹੈ, 2019 ਜਾਂ 20 ਦੇ ਅੰਦਰ ਮੈਂ ਕੇਸ ਪਾਇਆ ਸੀਗਾ, ਹਜੇ ਵੀ ਚੱਲ ਰਿਹਾ ਹੈ, ਤਾਂ ਵੀ ਉਹ ਕੁੜੀ ਕੇਸ ਕਰ ਸਕਦੀ ਹੈ ਮੇਰੇ ਉੱਤੇ ਕਿ ਇਹ ਮੇਰੀ ਬਦਨਾਮੀ ਕਰ ਰਿਹਾ ਹੈ। ਜੋ ਮੇਰੀ ਹੋਈ ਉਹਦੇ ਕਰਕੇ ਉਹਦਾ ਕੋਈ ਆਨਸਰ, ਕੋਈ ਮਤਲਬ ਉਹਦਾ ਕੋਈ ਆਨਸਰ ਨਹੀਂ ਕਰ ਸਕਦਾ, ਨਾ ਕੋਈ ਕਾਨੂੰਨ, ਨਾ ਕੋਈ ਪੋਲੀਟੀਸ਼ੀਅਨ, ਨਾ ਕੋਈ ਮੀਡੀਆ ਵਾਲਾ, ਕੋਈ ਆਨਸਰ ਨਹੀਂ ਕਰ ਸਕਦਾ। ਜਦ ਵੀ ਮੈਂ ਉਹਦੇ ਫਾਦਰ ਸਾਹਿਬ ਨੂੰ ਦੇਖਿਆ, ਸਿੰਘ ਸਾਹਿਬ ਨੂੰ ਦੇਖਿਆ, ਮੈਂ ਬਸ ਹੱਸਦੇ ਹੋਏ ਹੀ ਦੇਖਿਆ, ਜਿਵੇਂ ਉਹ ਮੇਰਾ ਹੀ ਮਜ਼ਾਕ ਉਡਾ ਰਹੇ ਹੋਣ। ਮੈਨੂੰ ਦੇਖ ਕੇ ਹੱਸਦੇ ਸੀਗੇ। ਥੋੜੀ ਉਹਨਾਂ ਨੂੰ ਸ਼ਰਮ ਆਣੀ ਚਾਹੀਦੀ ਕਿ ਤੁਹਾਡੀ ਕੁੜੀ ਨੇ ਜੋ ਕੀਤਾ, ਉਹਦੇ ਵੱਲੋਂ ਤੁਸੀਂ ਮਾਫੀ ਮੰਗੋ ਜਾਂ ਥੋੜਾ ਜਿਹਾ ਰਿਗਰੈਟ ਤਾਂ ਫੀਲ ਕਰੋ, ਬਟ ਉਹ ਹੱਸਦੇ ਸੀਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਨੇਸ਼ਨ ਟੀਵੀ, ਮੈਂ ਤੁਹਾਡੇ ਨਾਲ ਕ੍ਰਿਸ਼ ਵਰਮਾ। ਅੱਜ ਤੋਂ ਕਾਫੀ ਸਾਲ ਪਹਿਲਾਂ ਇੱਕ ਦਿੱਲੀ ਦੇ ਵਿੱਚ ਇੱਕ ਫੋਟੋ ਵਾਇਰਲ ਹੁੰਦੀ ਹੈ 23 ਅਗਸਤ 2015 ਨੂੰ, ਜਿਹਦੇ ਵਿੱਚ ਇੱਕ ਕੁੜੀ ਵੱਲੋਂ ਇੱਕ ਮੁੰਡੇ ਦੇ ਐਲੀਗੇਸ਼ਨ ਲਗਾਏ ਜਾਂਦੇ ਨੇ। ਕੁੜੀ ਦਾ ਨਾਮ ਸੀਗਾ ਜਸਲੀਨ ਕੌਰ। ਅੱਜ ਸਾਡੇ ਵਿੱਚ ਉਹ ਸ਼ਖਸ ਮੌਜੂਦ ਹੈ ਜਿਨ੍ਹਾਂ ਦਾ ਇੱਕ ਨਾਮ ਕਰਕੇ ਪੂਰੀ ਜ਼ਿੰਦਗੀ ਬਦਲ ਗਈ ਸੀਗੀ। ਉਹ ਸ਼ਖਸ ਸਾਡੇ ਨਾਲ ਸਾਡੇ ਸਟੂਡੀਓ ਵਿੱਚ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰਬਜੀਤ ਜੀ।
ਸਤਿ ਸ਼੍ਰੀ ਅਕਾਲ ਜੀ।
ਸਰਬਜੀਤ ਜੀ, 23 ਅਗਸਤ 2015, ਜਿੱਥੇ ਤੱਕ ਸਾਨੂੰ ਲੱਗਦਾ ਤੁਸੀਂ ਕਦੇ ਭੁੱਲ ਨਹੀਂ ਸਕੇ ਹੋਵੋਗੇ, ਉਸ ਦਿਨ ਤੁਹਾਡੇ ਨਾਲ ਕੀ ਅਜਿਹਾ ਹੋਇਆ ਕਿ ਤੁਹਾਡੀ ਪੂਰੀ ਜ਼ਿੰਦਗੀ ਬਦਲ ਗਈ?
ਵੀਰ ਜੀ, ਤੁਸੀਂ ਇਹ ਕਹਿ ਲਓ ਕਿ ਇੱਕ ਛੋਟੀ ਜਿਹੀ ਮਿਸਅੰਡਰਸਟੈਂਡਿੰਗ ਸੀਗੀ ਜਾਂ ਕੁੜੀ ਦਾ ਈਗੋ ਸੀਗਾ ਜਾਂ ਜੋ ਵੀ ਰੱਬ ਜਾਣਦਾ ਕੀ ਸੀਗਾ ਉਹਦੇ ਮਨ ਦੇ ਅੰਦਰ। ਉਸ ਕੁੜੀ ਨੇ ਮਿਸਅੰਡਰਸਟੈਂਡਿੰਗ, ਮੈਂ ਮਿਸਅੰਡਰਸਟੈਂਡਿੰਗ ਵਰਡ ਯੂਜ਼ ਕਰਾਂਗਾ ਕਿ ਉਹਨੇ ਮੈਨੂੰ ਰੋਕਿਆ। ਮੈਂ ਇੱਕ ਲਾਲ ਬੱਤੀ ਤੋਂ, ਰੈੱਡ ਲਾਈਟ ਤੋਂ ਮੈਂ ਲੈਫਟ ਲੈਣਾ ਸੀਗਾ ਤੇ ਉਹਨੂੰ ਸ਼ਾਇਦ ਮਿਸਅੰਡਰਸਟੈਂਡਿੰਗ ਹੋਈ ਕਿ ਮੈਂ ਰੈੱਡ ਲਾਈਟ ਜੰਪ ਕਰਨੀ ਜੇ, ਕਿਉਂਕਿ ਸਿਗਨਲ ਰੈੱਡ ਸੀਗਾ। ਫਲੋ ਦੇ ਅੰਦਰ ਆਂਦੇ ਆਂਦੇ ਯੈਲੋ ਤੋਂ ਰੈੱਡ ਹੋ ਗਿਆ ਤੇ ਮੈਨੂੰ ਤਾਂ ਰੁਕਣ ਦੀ ਲੋੜ ਨਹੀਂ ਸੀਗੀ, ਮੈਨੂੰ ਲੈਫਟ ਜਾਣਾ ਸੀਗਾ। ਤੇ ਮੈਨੂੰ ਲੱਗਿਆ ਉਹ ਕੁੜੀ ਲੈਫਟ ਟੂ ਰਾਈਟ ਆ ਰਹੀ, ਕਿਉਂਕਿ ਉਹਨੇ ਮੇਰੀ ਬਾਈਕ ਦੇ ਹੈੱਡ ਦੇ ਉੱਤੇ ਹੱਥ ਰੱਖ ਕੇ ਮੈਨੂੰ ਰੋਕਿਆ ਸੀਗਾ। ਬਸ ਇੰਨੀ ਜਿਹੀ ਗੱਲ ਹੋਈ ਸੀਗੀ, ਬਟ ਪਿਆਰ ਨਾਲ ਗੱਲ ਹੋਈ ਸੀਗੀ ਬਿਲਕੁਲ। ਉਹਨੇ ਮੈਨੂੰ ਵੀਰ ਕਰਕੇ ਬੋਲਿਆ ਸੀਗਾ ਕਿ "अरे अरे भैया, क्या कर रहे हो, ਰੈੱਡ ਸਿਗਨਲ ਹੈ।" ਤੇ ਮੈਂ ਉਹਨੂੰ ਵੀ ਹਿੰਦੀ ਦੇ ਅੰਦਰ ਹੀ ਬੋਲਿਆ ਸੀਗਾ ਕਿ मुझे भी पता है मेरे को ਲੈਫਟ जाना है, तो आप अपना चले जाओ। ਮੈਂ ਏਦਾਂ ਕਰਕੇ ਉਹਨੂੰ ਬੋਲਿਆ ਸੀਗਾ। ਤੇ ਉਸ ਕੁੜੀ ਨੇ ਮੇਰਾ ਰਾਹ ਨਹੀਂ ਛੱਡਿਆ, ਮੇਰੀ ਬਾਈਕ ਦੇ ਅੱਗੇ ਖੜੀ ਰਹੀ। ਫਿਰ ਤਾਂ ਉਹਨੂੰ ਮੈਂ ਤੂੰ ਕਰਕੇ ਬੋਲਿਆ ਸੀਗਾ ਕਿ तुझे जहाँ पे जाना तू चली जा, मुझे तो अपना जाने दे। ਏਦਾਂ ਕਰਕੇ ਮੈਂ ਬੋਲਿਆ ਸੀਗਾ। ਏਦੇ ਅੰਦਰ ਹੀ ਉਹਨੇ ਮੇਰੀ ਫੋਟੋ ਕਲਿੱਕ ਕਰ ਲਿੱਤੀ ਤੇ ਫੇਸਬੁੱਕ ਤੇ ਵਾਇਰਲ ਕਰਤੀ।
ਤੁਹਾਡੀ ਫੋਟੋ ਦੇ ਉੱਤੇ ਕੁਝ ਲਿਖਿਆ ਵੀ ਸੀ ਉਹ ਕੁੜੀ ਨੇ?
ਉਹਨੇ ਬਹੁਤ ਕੁਝ ਲਿਖਿਆ ਸੀਗਾ ਕਿ ਇਸ ਮੁੰਡੇ ਨੇ ਮੇਰੀ ਬੋਡੀ ਦੇ ਉੱਤੇ ਗੰਦੇ ਕਮੈਂਟ ਪਾਸ ਕੀਤੇ ਹੈ, ਮੈਨੂੰ ਲਿਫਟ ਦੇਣ ਦਾ ਆਫਰ ਕੀਤਾ ਹੈ, ਮੈਨੂੰ ਕਾਫੀ ਗਾਲਾਂ ਗਲੋਚਾਂ ਕੱਢੀਆਂ ਨੇ ਉਸ ਮੁੰਡੇ ਨੇ, ਮਤਲਬ ਮੈਂ ਕੱਢੀਆਂ ਨੇ। ਐਦਾਂ ਕਰਕੇ ਉਹਨੇ ਬੜਾ ਲਿਖਿਆ ਸੀਗਾ ਕਿ ਮੋਲੈਸਟ ਕੀਤਾ ਹੈ, ਹਰੈਸ ਕੀਤਾ ਹੈ, ਐਦਾਂ ਕਰਕੇ ਲਿਖਿਆ ਸੀਗਾ।
ਤੇ ਉਸ ਤੋਂ ਬਾਅਦ ਜਦੋਂ ਕੁੜੀ ਨੇ ਤੁਹਾਡੇ ਤੇ ਐਲੀਗੇਸ਼ਨ ਲਗਾਏ ਸੀਗੇ, ਤੁਹਾਡੀ ਫੈਮਿਲੀ, ਤੁਹਾਨੂੰ ਤਾਂ ਨਹੀਂ ਪਤਾ ਹੋਵੇਗਾ ਕਿ ਕੁੜੀ ਨੇ ਇਹ ਫੋਟੋ ਬਣਾਈ ਹੈ, ਤੁਹਾਡੀ ਫੋਟੋ ਪਾਈ ਹੈ। ਜਦੋਂ ਉਹ ਫੋਟੋ ਤੁਹਾਡੇ ਤੱਕ ਪਹੁੰਚਦੀ ਹੈ ਜਾਂ ਤੁਹਾਡੀ ਫੈਮਿਲੀ ਤੱਕ ਪਹੁੰਚਦੀ ਹੈ, ਤੁਹਾਡੇ ਘਰਦਿਆਂ ਦਾ ਕੀ ਉਹ ਰਿਐਕਸ਼ਨ ਸੀਗਾ? ਕੀ ਰਿਐਕਸ਼ਨ ਸੀਗਾ ਉਹਨਾਂ ਦਾ ਉਹ ਫੋਟੋ ਦੇਖ ਕੇ?
ਵੀਰ ਜੀ, ਜਿਸ ਕੰਮ ਮੈਂ ਗਿਆ ਸੀਗਾ ਤਿਲਕ ਨਗਰ, ਜੋ ਦਿੱਲੀ ਦਾ ਇਲਾਕਾ ਹੈ, ਪੋਸ਼ ਏਰੀਆ ਤੇ ਕਰਾਊਡਡ ਏਰੀਆ ਮੰਨਿਆ ਜਾਂਦਾ ਦਿੱਲੀ ਦਾ ਤਿਲਕ ਨਗਰ, ਉੱਧਰ ਜਿਸ ਕੰਮ ਵਾਸਤੇ ਮੈਂ ਗਿਆ ਸੀਗਾ, ਉੱਧਰੋਂ ਮੈਂ ਕੰਮ ਨਿਪਟਾ ਕੇ ਸਭ ਕੁਝ ਕਰਕੇ ਮੈਂ 9 ਵਜੇ ਤੱਕ ਘਰ ਪਹੁੰਚਿਆ ਸੀਗਾ, 9, 9:30 ਵਜੇ। ਤੇ ਮੈਂ ਆਂਦੇ ਹੀ ਆਪਣੀ ਮੰਮੀ ਨੂੰ ਸਭ ਦੱਸਿਆ ਸੀਗਾ, ਕਿਉਂਕਿ ਅਸੀਂ ਐਜ਼ ਅ ਫਰੈਂਡ ਰਹਿੰਦੇ ਆ ਮੰਮੀ ਤੇ ਮੈਂ। ਤੇ ਮੈਂ ਸਭ ਕੁਝ ਸਿਨੈਰੀਓ ਦੱਸਿਆ, ਉਹ ਵੀ ਘਬਰਾਏ, ਉਹ ਵੀ ਡਰੇ कि तेरे को मैंने कितनी बार बोला ना कि ऐसे किसी के भी मुंह मत लगा कर, अगर तेरी भी गलती हो तो भी चला जाया कर, आजकल जमाना अच्छा नहीं है। ਤੇ ਇਹ ਮੇਰੀ ਮੰਮੀ ਦੇ ਵਰਡ ਸੀਗੇ। ਤੇ ਲੇਟ ਨਾਈਟ ਅਰਾਊਂਡ 11:40 ਔਰ 11:45, ਮਤਲਬ 11:40, 11:45 ਦਾ ਟਾਈਮ ਹੈ, ਮੇਰੀ ਕਜ਼ਨ ਮਾਮੀ ਦਾ ਫੋਨ ਆਇਆ ਸੀਗਾ। ਮੇਰੀ ਮੰਮੀ ਦੀ ਕਜ਼ਨ, ਮਤਲਬ ਭਰਜਾਈ ਸੀਗੀ। ਤੇ ਉਹਨਾਂ ਨੇ ਸਿੱਧਾ ਹੀ ਮੈਨੂੰ ਦੱਸਿਆ ਕਿ तू बाहर लड़कियां छेड़ता है, तेरी एक फोटो वायरल हो रही है, उसमें तू बाइक पे बैठा हुआ और लड़की ने इतना कुछ गलत तेरे बारे में लिखा है। ਤਾਂ ਸਾਨੂੰ ਪਤਾ ਲੱਗਿਆ ਸੀਗਾ ਕਿ ਫੋਟੋ ਵਾਇਰਲ ਵੀ ਹੋ ਗਈ ਹੈ।
ਤੇ ਫਿਰ ਤੁਹਾਡੇ ਘਰਦਿਆਂ ਦਾ ਕੀ ਰਿਐਕਸ਼ਨ ਸੀਗਾ ਤੇ ਤੁਹਾਡੀ ਜਿਹੜੀ ਲਾਈਫ ਸੀਗੀ ਉਹ ਕਿਸ ਤਰ੍ਹਾਂ ਬਦਲ ਗਈ?
ਦੇਖੋ, ਕਿਸੇ ਦਾ ਬੱਚਾ ਮੁਸੀਬਤ ਅੰਦਰ ਆਏ, ਗਲਤ ਨਾ ਹੁੰਦੇ ਹੋਏ ਵੀ, ਤੇ ਡਰ ਤੇ ਲੱਗਦਾ ਹੀ ਹੈ, ਠੀਕ ਹੈ। ਤੇ ਉਸ ਕੁੜੀ ਨੇ ਫਾਲਸਲੀ ਮੈਨੂੰ ਫਸਾਇਆ, ਉਹਦਾ ਡਰ ਤੇ ਸੀ। ਫਿਰ ਮੈਂ ਰਾਤੀ ਵੀ ਕਿਹਾ ਸੀਗਾ ਕਿ ਮੰਮੀ, अभी के अभी थाने चलते हैं, ਹੁਣੇ ਦੇ ਹੁਣੇ ਥਾਣੇ ਚਲਦੇ ਹਾਂ, ਕੁੜੀ ਦੇ ਖਿਲਾਫ ਕੰਪਲੇਂਟ ਕਰਕੇ ਆਨੇ ਆਂ। ਤੇ ਫਿਰ ਬਾਅਦ ਚੋਂ ਮਤਲਬ 10-15 ਮਿੰਟ ਸਾਡੀ ਗੱਲਬਾਤ ਹੋਈ ਤੇ ਮੇਰੇ ਦਿਮਾਗ 'ਚ ਆਇਆ ਕਿ ਇਸ ਟਾਈਮ ਤੇ ਕੋਈ ਸੀਨੀਅਰ ਹੁੰਦਾ ਵੀ ਨਹੀਂ ਕਿ ਕੋਈ ਗੱਲ ਸੁਣੇ ਵੀ। ਤੇ ਮੈਂ ਕਿਹਾ ਸਵੇਰੇ ਮੰਮੀ ਚੱਲਦੇ ਆਂ, 9, 9:30 ਵਜੇ ਚੱਲਦੇ ਆਂ, 10 ਵਜੇ ਮੈਂ ਆਫਿਸ ਚਲਾ ਜਾਵਾਂਗਾ ਉੱਧਰੋਂ ਹੀ, ਸਿੱਧਾ ਤੁਹਾਨੂੰ ਘਰ ਛੱਡਦੇ ਹੋਏ। ਤੇ ਅਸੀਂ ਸਵੇਰੇ ਪਹੁੰਚੇ ਤੇ ਮੀਡੀਆ ਹੀ ਮੀਡੀਆ, ਤੇ ਮੈਂ ਹੈਡਲਾਈਨ ਸੀਗਾ, ਦਿੱਲੀ ਦਾ ਦਰਿੰਦਾ, ਮਨਚਲਾ ਮੋਲੈਸਟਰ।
ਤੇ ਜਿਹੜੇ ਤੁਹਾਡਾ ਆਫਿਸ ਸੀਗਾ ਜਿੱਥੇ ਤੁਸੀਂ ਕੰਮ ਕਰ ਰਹੇ ਸੀਗੇ, ਤੇ ਆਫਿਸ ਵਾਲਿਆਂ ਨੇ ਕੀ ਤੁਹਾਨੂੰ ਉਸ ਤੋਂ ਬਾਅਦ ਰੱਖਿਆ ਕਿ ਤੁਹਾਨੂੰ ਜਵਾਬ ਦੇ ਦਿੱਤਾ ਗਿਆ?
ਨਹੀਂ, ਦੇਖੋ, ਮੇਰਾ 23 ਅਗਸਤ 2015 ਦਾ ਮੈਟਰ ਹੈਗਾ। 24 ਅਗਸਤ 2015 ਨੂੰ ਮੈਨੂੰ ਜੌਬ ਤੋਂ ਕੱਢਤਾ ਸੀਗਾ ਉਹਨਾਂ ਨੇ, ਕਿਉਂਕਿ ਕੰਪਨੀ ਦੀ
ਅਗਲੇ ਦਿਨ ਹੀ ਉਹਨਾਂ ਨੇ ਜਵਾਬ ਦੇ ਦਿੱਤਾ ਸੀਗਾ ਤੁਹਾਡੀ ਨੌਕਰੀ ਤੋਂ?
ਬਿਲਕੁਲ, ਅਗਲੇ ਦਿਨ ਹੀ ਜਵਾਬ ਦੇ ਦਿੱਤਾ ਸੀਗਾ, ਕਿਉਂਕਿ ਦੇਖੋ, ਕੰਪਨੀ ਦੀ ਵੀ ਬਦਨਾਮੀ ਹੁੰਦੀ ਹੈ, ਉਹਨਾਂ ਦੇ ਵੀ ਟਾਈ ਅਪਸ ਹੁੰਦੇ ਹੈ, ਠੀਕ ਹੈ। ਕੇਸ ਸੱਚਾ ਹੈ, ਝੂਠਾ ਹੈ, ਉਹ ਤਾਂ ਬਾਅਦ ਦੀ ਗੱਲ ਹੈ। ਉਸ ਟਾਈਮ ਜਿਹੜਾ ਮੀਡੀਆ ਨੇ ਪੂਰਾ ਬਵਾਲ ਬਣਾਇਆ ਸੀਗਾ, ਉਹਦੇ ਕਰਕੇ ਤਾਂ ਮੈਂ ਹੀ ਗਲਤ ਸੀਗਾ। ਤੇ ਵਿਦਇਨ 7 ਡੇਜ਼ ਔਰ 10 ਡੇਜ਼ ਮੈਨੂੰ ਦੁਬਾਰਾ ਉਹਨਾਂ ਨੇ ਰੀਜੁਆਇਨਿੰਗ ਵਾਸਤੇ ਬੋਲਤਾ ਸੀਗਾ, ਮੈਂ ਦੁਬਾਰਾ ਲੱਗਿਆ ਸੀਗਾ ਉੱਧਰ ਹੀ।
ਮਤਲਬ ਕਿ ਤੁਹਾਡੀ ਕੰਪਨੀ ਨੇ ਤੁਹਾਡਾ ਸਾਥ ਦਿੱਤਾ ਸੀਗਾ, ਤੁਹਾਡੇ ਇਸ ਸਿਚੁਏਸ਼ਨ ਦੇ ਵਿੱਚ ਵੀ ਤੁਹਾਡੀ ਕੰਪਨੀ ਤੁਹਾਡੇ ਨਾਲ ਖੜੀ ਸੀਗੀ?
ਮੇਰੀ ਨਿਊਜ਼ ਆਉਣ ਤੋਂ ਬਾਅਦ, ਮੇਰੀ ਸਾਈਡ ਦਾ ਪੱਖ ਜਦ ਸਾਹਮਣੇ ਆਇਆ ਲੋਕਾਂ ਦੇ, ਉਸ ਤੋਂ ਬਾਅਦ ਲੋਕਾਂ ਨੇ ਮੇਰਾ ਸਾਥ ਦਿੱਤਾ, ਉਸ ਤੋਂ ਪਹਿਲਾਂ ਕਿਸੇ ਨੇ ਨਹੀਂ ਦਿੱਤਾ।
ਤੇ ਉਹ ਕੁੜੀ ਹੁਣ ਵੀ ਤੁਹਾਡੇ ਕੰਟੈਕਟ ਵਿੱਚ ਹੈ? ਕਿਉਂਕਿ ਮੈਂ ਸੁਣਿਆ ਤੁਹਾਡਾ ਕੇਸ ਘੱਟ ਤੋਂ ਘੱਟ ਵੀ 5-6 ਸਾਲ ਕੇਸ ਚੱਲਿਆ ਤੁਹਾਡਾ ਵਾਲਾ।
ਹਾਂਜੀ, 4.5 ਸਾਲ ਕੇਸ ਚੱਲਿਆ ਮੇਰਾ। 2019 ਸਪਟੈਂਬਰ ਅਕਤੂਬਰ ਦੇ ਅੰਦਰ ਮੇਰਾ ਕੇਸ ਖਤਮ ਹੋਇਆ ਸੀਗਾ, ਜਿਹਦੇ ਅੰਦਰ ਮੈਂ ਬੇਗੁਨਾਹ ਨਿਕਲਿਆ ਸੀਗਾ। ਤੇ ਰਹੀ ਗੱਲ ਕੁੜੀ ਮੇਰੇ ਟੱਚ ਦੇ ਅੰਦਰ ਹੈ ਜਾਂ ਕੰਟੈਕਟ ਦੇ ਅੰਦਰ ਹੈ ਜਾਂ ਨਹੀਂ, ਨਾ ਮੈਂ ਉਹਨੂੰ ਪਹਿਲੇ ਜਾਣਦਾ ਸੀਗਾ। ਕੇਸ ਤੋਂ ਬਾਅਦ ਮੈਂ ਉਹਦਾ ਨਾਂ ਵੀ ਕੇਸ ਤੋਂ ਬਾਅਦ ਹੀ ਮੈਂ ਜਾਣਿਆ, ਜਸਲੀਨ ਕੌਰ ਉਹਦਾ ਨਾਮ ਸੀਗਾ। ਜਦ ਸਾਡੇ ਸੀਐਮ ਕੇਜਰੀਵਾਲ ਜੀ ਨੇ ਉਹਨੂੰ ਅਵਾਰਡ ਦਿੱਤਾ, ਸਾਡੇ ਕਮਿਸ਼ਨਰ ਨੇ ਉਹਨੂੰ ਅਵਾਰਡ ਦਿੱਤਾ, ਸਵਾਤੀ ਮਾਲੀਵਾਲ ਜੋ ਦੀ ਮਹਿਲਾ ਯੂਥ ਦੀ ਮਤਲਬ ਪ੍ਰੈਜ਼ੀਡੈਂਟ ਸੀਗੀ, ਉਹਨੇ ਉਹਦੀ ਬਰੇਵਰੀ ਦੀ ਚਰਚਾ ਕੀਤੀ, ਤਦ ਮੈਂ ਜਾਣਿਆ ਸੀਗਾ ਕੁੜੀ ਕੌਣ ਹੈ।
ਮਤਲਬ ਕਿ ਤੁਹਾਡੀ ਫੋਟੋ ਪਾਉਣ ਪਿੱਛੇ ਉਹਨੂੰ ਸਰਕਾਰ ਵੱਲੋਂ ਵੀ ਇੱਕ ਰਿਵਾਰਡ ਦਿੱਤਾ ਜਾਂਦਾ ਹੈ ਕਿ ਤੁਸੀਂ ਇਹ ਮੁੰਡੇ ਦਾ ਫੋਟੋ ਵਾਇਰਲ ਕੀਤੀ ਹੈ, ਜਦ ਕਿ ਹਲੇ ਕੋਈ ਪੱਖ ਤੁਹਾਡਾ ਸੁਣਿਆ ਨਹੀਂ ਗਿਆ, ਕੁਝ ਨਹੀਂ ਕੀਤਾ ਗਿਆ, ਫਿਰ ਵੀ ਉਹਨੂੰ ਰਿਵਾਰਡ ਦਿੱਤਾ ਗਿਆ।
ਯੈਸ, ਬਿਲਕੁਲ। ਹਾਂ, ਇੱਕ ਪਾਸੇ ਦਾ ਸੁਣ ਕੇ ਬੋਲਤਾ ਕਿ ਕੁੜੀਆਂ ਨੂੰ ਏਦਾਂ ਦੇ ਸਟੈਪ ਚੁੱਕਣੇ ਚਾਹੀਦੇ ਆ, ਨਾ ਇਨਸਾਫੀ ਦੇ ਖਿਲਾਫ ਕਦਮ ਚੁੱਕਣੇ ਚਾਹੀਦੇ, ਬਰੇਵਰੀ ਨਾਲ ਫੇਸ ਕਰਨਾ ਚਾਹੀਦਾ। ਮਤਲਬ ਮੇਰੀ ਗੱਲ ਸੁਣੀ ਨਹੀਂ ਤੇ ਉਹਨੂੰ ਸਭ ਕੁਝ ਚਨੇ ਦੇ ਭਾਰ ਤੇ ਚੜਾਤਾ।
ਤੇ ਤੁਹਾਨੂੰ ਨਹੀਂ ਲੱਗਦਾ ਕਿ ਅੱਜ ਕੱਲ੍ਹ ਸਰਕਾਰਾਂ ਜ਼ਿਆਦਾ ਕੀ ਕਹਿੰਦੇ ਆ ਕੁੜੀਆਂ ਦਾ ਪੱਖ ਲੈ ਰਹੀਆਂ, ਮੁੰਡਿਆਂ ਦਾ ਪੱਖ ਨਹੀਂ ਲੈ ਰਹੀਆਂ? ਪਿੱਛੇ ਮੇਰੀ ਇੱਕ ਇੰਟਰਵਿਊ ਵੀ ਹੋਈ ਸੀ ਹਾਈ ਕੋਰਟ ਦੇ ਐਡਵੋਕੇਟ ਨਾਲ, ਮੈਂ ਉਹਨਾਂ ਨਾਲ ਵੀ ਤੁਹਾਡਾ ਪੱਖ ਰੱਖਿਆ ਸੀਗਾ। ਚਲੋ ਉਸ ਟਾਈਮ ਮੈਨੂੰ ਤੁਹਾਡਾ ਨਾਮ ਨਹੀਂ ਸੀ ਪਤਾ, ਪਰ ਮੈਂ ਇਹ ਗੱਲ ਜ਼ਰੂਰ ਉਹਨਾਂ ਨੂੰ ਕਹੀ ਸੀ ਕਿ ਦਿੱਲੀ ਦਾ ਕੇਸ ਸੀਗਾ ਜਿਹੜਾ 5 ਸਾਲਾਂ ਬਾਅਦ ਮੁੰਡਾ ਸੱਚਾ ਸਾਬਤ ਹੁੰਦਾ ਹੈ, ਤੇ ਉਹ ਜਿਹੜੇ ਮੁੰਡੇ ਆ ਜਿਨ੍ਹਾਂ ਦੇ ਨਾਮ ਲੱਗਦੇ ਆ ਕਿ ਆ ਕੁੜੀਆਂ ਛੇੜਦੇ ਆ ਜਾਂ ਕੁਝ ਵੀ ਹੈ, ਉਹ ਮੁੰਡਿਆਂ ਦੀ ਲਾਈਫ ਕਿੱਥੇ ਤੱਕ ਪਹੁੰਚ ਜਾਂਦੀ ਹੈ। ਇਹ ਤੁਹਾਡੇ ਜ਼ਰੀਏ ਸਾਡਾ ਅੱਜ ਪੰਜਾਬ ਨੇਸ਼ਨ ਟੀਵੀ ਤੁਹਾਡੇ ਜ਼ਰੀਏ ਮੁੰਡਿਆਂ ਤੱਕ ਪਹੁੰਚਾਏਗਾ ਜਿਨ੍ਹਾਂ ਦੇ ਝੂਠੇ ਨਾਮ ਲਾ ਕੇ ਮੁੰਡੇ ਜ਼ਿੰਦਗੀਆਂ ਨੂੰ ਤਬਾਹ ਕੀਤਾ ਜਾਂਦਾ ਹੈ।
ਵੀਰ ਜੀ, ਮੁੰਡਿਆਂ ਦੀ ਸਭ ਤੋਂ ਵਧੀਆ ਲਾਈਫ ਕਦ ਚੱਲਦੀ ਹੈ? ਜਦ ਉਹ ਕਮਾਉਂਦਾ ਹੈ, ਆਪਣੇ ਪੈਰਾਂ ਤੇ ਸਟੈਂਡ ਹੁੰਦਾ ਹੈ। ਸਭ ਤੋਂ ਪਹਿਲਾਂ ਤੇ ਉਹਨਾਂ ਦੀ ਜੋਬ ਹੀ ਚਲੀ ਜਾਂਦੀ ਹੈ। ਖਾਣ ਦਾ ਸਾਧਨ ਕੀ ਹੁੰਦਾ? ਪੈਸਾ। ਉਹ ਪੈਸਾ ਹੀ ਨਹੀਂ ਅਰਨ ਕਰੇਗਾ ਤਾਂ ਫੈਮਿਲੀ ਨੂੰ ਫੀਡ ਕਿਵੇਂ ਕਰਾਏਗਾ? ਮੈਂ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਮੈਂ ਪੰਜ ਜਾਂ ਸੱਤ ਜੋਬ ਚੇਂਜ ਕੀਤੀ ਹੈ ਇਸ 4.5 ਸਾਲ ਦੇ ਪੀਰੀਅਡ ਦੇ ਅੰਦਰ। ਜਿੱਧਰ ਮੈਂ ਕਮਾਉਂਦਾ ਸੀਗਾ 40,000, ਉੱਧਰ ਮੈਂ 12,000 ਵੀ ਕਮਾਏ ਹੈ। ਸਭ ਤੋਂ ਪਹਿਲੇ ਤੇ ਮਤਲਬ ਰੋਜ਼ਗਾਰ ਹੀ ਖਤਮ ਹੋ ਜਾਂਦਾ ਹੈ। ਦੂਜਾ, ਲੋਕੀ ਗੱਲਾਂ ਕਰਨਾ ਸ਼ੁਰੂ ਕਰ ਦਿੰਦੇ ਨੇ ਪਿੱਠ ਪਿੱਛੇ ਵੀ ਤੇ ਮੂੰਹ ਤੇ ਵੀ, ਕਿ ਮੇਰੇ ਫਰੈਂਡ ਨੇ, ਮੇਰੇ ਦੋਸਤਾਂ ਨੇ ਖੁਦ ਕਿਹਾ ਕਿ ਅਰੇ ਪਾਜੀ ਤੁਸੀਂ ਮਤਲਬ ਅਰੇ ਪਾਜੀ ਆਪਨੇ ਕਿਆ ਕਰ ਦਿਆ। ਉਹਨਾਂ ਨੇ ਏਦਾਂ ਕਰਕੇ ਬੋਲਿਆ ਸੀਗਾ। ਮਤਲਬ ਜਦ ਉਹਨਾਂ ਨੇ ਬੋਲਤਾ ਹੀ ਕਿ ਤੂਨੇ ਕਿਆ ਕਰ ਦਿਆ, ਮਤਲਬ ਤੂੰ ਕੀ ਕਰਤਾ, it means ਕਿ ਉਹਨਾਂ ਦੇ ਮਾਈਂਡ 'ਚ ਕਨਫਰਮ ਹੋ ਗਿਆ ਨਾ ਕਿ ਮੈਂ ਕੀਤਾ ਹੈ। ਉਹ ਪੁੱਛਦੇ ਕਿ ਭਾਈ ਇਹ ਕਿਆ ਹੋ ਗਿਆ, ਤੇ ਮੈਂ ਦੱਸਦਾ ਵੀ ਉਹਨਾਂ ਨੂੰ। ਇਹ ਹੁੰਦੀ ਹੈ ਲਾਈਫ ਮੁੰਡਿਆਂ ਦੀ।
ਮਤਲਬ ਉਹਨਾਂ ਤੁਹਾਨੂੰ ਆਹ ਨਹੀਂ ਕਿਹਾ ਕਿ ਬਾਈ ਆਪਾਂ ਤੇਰੇ ਨਾਲ ਖੜੇ ਆ, ਤੁਹਾਨੂੰ ਅੱਗੋਂ ਪੁੱਛ ਰਹੇ ਆ ਕਿ ਤੂੰ ਆਹ ਸਰਬਜੀਤ ਤੂੰ ਆਹ ਕੀ ਕਰ ਦਿੱਤਾ।
ਹਾਂਜੀ, ਬਿਲਕੁਲ। ਉਹ ਤਾਂ ਬਲੇਮ ਲਾਤਾ ਨਾ ਕਿ ਤੂੰ ਕੀ ਕਰਤਾ, ਮਤਲਬ ਬਲੇਮ ਲਾਤਾ। ਉਹ ਪੁੱਛਦੇ ਕਿ ਬਾਈ ਇਹ ਕੀ ਹੋ ਗਿਆ ਤੇਰੇ ਨਾਲ, ਇਹ ਕੀ ਕੀ ਗੱਲ ਹੋਈ, ਦੱਸ ਸਾਨੂੰ।
ਐਦਾਂ ਇਹ ਨਹੀਂ ਪੁੱਛਿਆ ਉਹਨਾਂ ਨੇ, ਸਿੱਧਾ ਇਹ ਬੋਲਿਆ ਕਿ ਭਾਈ ਇਹ ਕੀ ਕਰਤਾ ਤੂੰ? ਉਹ ਵੀ ਤਾਂ ਗਲਤ ਹੈ ਨਾ।
ਜਿਹੜੀ ਤੁਹਾਡੀ ਫੋਟੋ ਵਾਇਰਲ ਹੋਈ ਸੀਗੀ, ਉਹਦੇ ਵਿੱਚ ਤੁਸੀਂ ਐਦਾਂ ਕਰਦੇ ਨਜ਼ਰ ਆ ਰਹੇ ਹੋ। ਕਾਫੀ ਬੰਦਿਆਂ ਦਾ ਸਵਾਲ ਸੀਗਾ ਕਿ ਅਗਰ ਇਹ ਬੰਦਾ ਸੱਚ ਹੈ, ਉਹ ਆਪਣੀ ਫੋਟੋ ਐਦਾਂ ਕਿਉਂ ਕਰ ਰਿਹਾ? ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਕਿ ਲੋਕਾਂ ਨੂੰ ਜਵਾਬ ਦੇਣਾ ਚਾਹੂੰਗਾ ਕਿ ਤੁਸੀਂ ਜਿਹੜਾ ਇਹਦਾ ਹੱਥ ਕੀਤਾ ਸੀ, ਉਹਦਾ ਅਸਲ ਸੱਚਾਈ ਕੀ ਸੀਗੀ?
ਵੀਰ ਜੀ, ਰੱਬ ਨੇ ਸਾਨੂੰ ਦੋ ਹੱਥ ਦਿੱਤੇ ਹੈ, ਕੋਈ ਰਾਈਟੀ ਹੁੰਦਾ, ਕੋਈ ਲੈਫਟੀ ਹੁੰਦਾ। ਮੈਂ ਬਚਪਨ ਤੋਂ ਲੈਫਟੀ ਹੈਗਾ। ਤੇ ਮੈਂ ਬਾਈਕ ਤੇ ਐਦਾਂ ਕਰਕੇ ਬੈਠਾ ਸੀਗਾ, ਕੁੜੀ ਮੇਰੇ ਸੱਜੇ ਪਾਸੇ ਖੜੀ ਸੀਗੀ ਫੋਨ ਲੈ ਕੇ, ਤੇ ਮੈਂ ਆਪਣਾ head left to right turn ਕੀਤਾ ਨਾ ਜਦ, ਤੇ ਕੁੜੀ ਨੂੰ ਦੇਖਿਆ ਨਾ, ਤੇ ਮੈਂ ਹੈਰਾਨ ਹੋਇਆ ਕਿ ਇਹ ਕੀ ਕਰ ਰਹੀ ਹੈ ਐਦਾਂ ਕਰਕੇ। ਤੇ ਮੈਂ ਲੈਫਟੀ, ਲੈਫਟ ਹੈਂਡਡ, ਤੇ ਮੈਂ ਲੈਫਟ ਹੀ ਚੁੱਕਾਂਗਾ ਆਪਣਾ, ਤੇ ਲੈਫਟ ਐਦਾਂ ਕਰਕੇ ਬੰਦਾ ਚੁੱਕਦਾ। ਤੇ ਦੂਜੀ ਚੀਜ਼ ਇਹ ਵੀ, ਇਹ ਕਲੀਅਰ ਆਇਆ ਨਹੀਂ ਸੀਗਾ, ਕੁੜੀ ਨੇ ਪੰਜ ਫੋਟੋ ਕਲਿੱਕ ਕੀਤੀ ਸੀਗੀ। ਇਹ ਜੋ ਫੋਰੈਂਸਿਕ ਦੀ ਰਿਪੋਰਟ ਹੁੰਦੀ ਹੈ ਮੋਬਾਈਲ ਦੀ, ਉਹਦੇ ਅੰਦਰ ਆਇਆ ਸੀਗਾ। ਤੇ ਪੰਜ ਫੋਟੋ ਸੀਗੀ, ਜਿਹਦੇ ਅੰਦਰ ਚਾਰ ਫੋਟੋ ਬਲਰ ਸੀਗੀ, ਇੱਕ ਕਲੀਅਰ ਸੀਗੀ, ਉਹੀ ਕੁੜੀ ਨੇ ਉਹ ਪਾਤੀ ਐਦਾਂ ਮੋਸ਼ਨ ਦੇ ਅੰਦਰ ਆਂਦੇ ਹੋਏ। ਇਹ ਮੋਸ਼ਨ ਸੀਗਾ ਮੇਰਾ।
ਤੇ ਜਦੋਂ ਤੁਹਾਡਾ ਫੈਸਲਾ ਆਂਦਾ ਹੈ, 4.5, 5 ਸਾਲਾਂ ਬਾਅਦ ਜਦੋਂ ਤੁਹਾਡਾ ਫੈਸਲਾ ਆਂਦਾ ਹੈ, ਉਸ ਤੋਂ ਬਾਅਦ ਜਿਹੜੇ ਤੁਹਾਡੇ ਦੋਸਤ ਜਿਹੜੇ ਛੱਡ ਕੇ ਚਲੇ ਗਏ, ਜਿਹੜੀਆਂ ਨੌਕਰੀਆਂ, ਜੋ ਤੁਹਾਡੀ ਲਾਈਫ ਦੇ ਵਿੱਚ ਹੋਇਆ, ਕੀ ਉਹ ਸਭ ਕੁਝ ਵਾਪਸ ਆ ਗਿਆ?
ਨਹੀਂ, ਸਭ ਕੁਝ ਵਾਪਸ ਨਹੀਂ ਆਇਆ। ਦੋਸਤ ਜੋ ਚਲੇ ਗਏ, ਚਲੇ ਗਏ, ਜਿਨ੍ਹਾਂ ਨੇ ਮੂੰਹ ਫੇਰਿਆ, ਮੈਂ ਉਹਨਾਂ ਤੋਂ ਮੂੰਹ ਫੇਰ ਲਿਆ। ਜੋ ਮੇਰੇ ਨਾਲ ਸੀਗੇ, ਅੱਜ ਮੇਰੇ ਨਾਲ ਹੈਗੇ ਹੈ। ਰਹੀ ਗੱਲ ਜੋਬ ਦੀ, ਮੁੰਡੇ ਨੂੰ ਇੱਕ ਕੰਮ ਨਹੀਂ ਮਿਲੇਗਾ ਤਾਂ ਦੂਜਾ ਤੇ ਉਹ ਲੱਭੇਗਾ ਹੀ, ਦੂਜਾ ਨਹੀਂ ਤਾਂ ਤੀਜਾ ਲੱਭੇਗਾ ਹੀ, ਉਹਨੇ ਘਰ ਤੇ ਚਲਾਣਾ ਹੀ ਹੈ। ਤੇ ਮੇਰਾ ਵੀ ਉਹੀ ਹੈ, ਮੈਂ ਪਹਿਲੇ ਕੁਝ ਹੋਰ ਕਰਦਾ ਸੀਗਾ, ਹੁਣ ਮੈਂ ਕੁਝ ਹੋਰ ਕਰਦਾ।
ਤੇ ਜਦੋਂ ਇਹ ਫੈਸਲਾ ਆਂਦਾ ਹੈ ਤੇ ਤੁਹਾਨੂੰ ਨਹੀਂ ਲੱਗਦਾ ਕਿ ਕੁੜੀਆਂ ਦਾ ਜ਼ਿਆਦਾ ਪੱਖ ਲਿਆ ਜਾਂਦਾ ਹੈ? ਹੁਣ ਦੇਖਿਆ ਜਾਵੇ ਤੇ ਮੁੰਡਿਆਂ ਨਾਲੋਂ ਵੱਧ ਕੁੜੀਆਂ ਦੇ ਕੇਸ ਅੱਗੇ ਆ ਰਹੇ ਨੇ। ਜਿੱਦਾਂ ਪਿੱਛੇ ਕੇਸ ਲਗਾ ਲਓ, ਤੁਸੀਂ ਵੀ ਸੁਣਿਆ ਹੋਊਗਾ ਕਿ ਕੁੜੀ ਨੇ ਡਰਮ ਦੇ ਵਿੱਚ ਆਪਣਾ ਘਰ ਵਾਲਾ ਮਾਰ ਦਿੱਤਾ। ਹੋਰ ਵੀ ਕਾਫੀ ਕੇਸ ਆ ਰਹੇ ਜਿਹੜੇ ਕੁੜੀਆਂ ਦੇ ਵੱਲ ਦੇ ਆ ਰਹੇ, ਪਰ ਤੁਹਾਨੂੰ ਨਹੀਂ ਲੱਗਦਾ ਕਿ ਜਿਹੜੇ ਪ੍ਰਸ਼ਾਸਨ ਜਾਂ ਜੋ ਵੀ ਹੈ, ਉਹ ਮੁੰਡਿਆਂ ਦਾ ਨਹੀਂ ਸਾਥ ਦਿੰਦੀਆਂ, ਕੁੜੀਆਂ ਜ਼ਿਆਦਾ ਸਾਥ ਦਿੰਦੀਆਂ? ਕੁੜੀ ਇੱਕ ਫੋਟੋ ਵਾਇਰਲ ਕਰ ਦਿੰਦੀ ਹੈ ਤੇ ਮੁੰਡੇ ਦੇ ਖਿਲਾਫ ਕਾਫੀ ਕੁਝ ਹੋ ਜਾਂਦਾ ਹੈ।
ਵੀਰ ਜੀ, ਮੈਂ ਤੇ ਲਾਈਵ ਐਗਜ਼ਾਮਪਲ ਹੈਗਾ।
ਇਨਵੈਸਟੀਗੇਸ਼ਨ ਕੀਤੀ ਜਾਂਦੀ ਹੈ।
ਮੈਂ ਤੇ ਲਾਈਵ ਐਗਜ਼ਾਮਪਲ ਹੈਗਾ। ਜੇ ਅੱਜ ਵੀ ਮੈਂ ਕੁੜੀ ਦੀ ਫੋਟੋ ਪਾ ਦਾਂ, ਉਹ ਕੁੜੀ ਮੇਰੇ ਖਿਲਾਫ ਕੇਸ ਕਰ ਸਕਦੀ ਹੈ, ਮੈਨੂੰ ਇਹ ਪਤਾ ਹੈ। ਚਾਹੇ ਮੈਂ ਡਿਫਾਮੇਸ਼ਨ ਕੇਸ ਪਾਇਆ ਹੋਇਆ ਹੈ, 2019 ਜਾਂ 20 ਦੇ ਅੰਦਰ ਮੈਂ ਕੇਸ ਪਾਇਆ ਸੀਗਾ, ਹਜੇ ਵੀ ਚੱਲ ਰਿਹਾ ਹੈ, ਤਾਂ ਵੀ ਉਹ ਕੁੜੀ ਕੇਸ ਕਰ ਸਕਦੀ ਹੈ ਮੇਰੇ ਉੱਤੇ ਕਿ ਇਹ ਮੇਰੀ ਬਦਨਾਮੀ ਕਰ ਰਿਹਾ ਹੈ। ਜੋ ਮੇਰੀ ਹੋਈ ਉਹਦੇ ਕਰਕੇ ਉਹਦਾ ਕੋਈ ਆਨਸਰ, ਕੋਈ ਮਤਲਬ ਉਹਦਾ ਕੋਈ ਆਨਸਰ ਨਹੀਂ ਕਰ ਸਕਦਾ, ਨਾ ਕੋਈ ਕਾਨੂੰਨ, ਨਾ ਕੋਈ ਪੋਲੀਟੀਸ਼ੀਅਨ, ਨਾ ਕੋਈ ਮੀਡੀਆ ਵਾਲਾ, ਕੋਈ ਆਨਸਰ ਨਹੀਂ ਕਰ ਸਕਦਾ। ਜੇ ਮੈਂ ਅੱਜ ਵੀ ਕਰ ਦਾਂਗਾ ਤਾਂ ਵੀ ਹੁੰਦਾ। ਤੁਸੀਂ ਸਹੀ ਕਹਿ ਰਹੇ ਹੋ, ਕੁੜੀ ਜੋ ਮਰਜ਼ੀ ਕਰਦੇ, ਉਹਦੇ ਅਗੇਂਸਟ ਕੁਝ ਵੀ ਨਹੀਂ ਹੁੰਦਾ। ਇੱਕ ਮਹੀਨਾ, 2 ਮਹੀਨੇ ਟ੍ਰਾਇਲ ਚੱਲਦੇ ਆ, ਫਿਰ ਨਾ ਉਹ ਚੀਜ਼ਾਂ ਠੰਡੀ ਪੈ ਜਾਂਦੀਆਂ ਨੇ, ਖਤਮ ਹੋ ਜਾਂਦੀਆਂ ਨੇ। ਤੇ ਮੁੰਡੇ ਦਾ ਹੋਏ, 2 ਦਿਨ ਦੇ ਅੰਦਰ, 2 ਜਾਂ 3 ਦਿਨ ਦੇ ਅੰਦਰ ਸਜ਼ਾ ਸੁਣਾ ਦਿੱਤੀ ਜਾਂਦੀ ਹੈ ਮੁੰਡੇ ਨੂੰ।
ਤੇ ਤੁਹਾਨੂੰ ਕਦੀ ਕੋਰਟ ਦੇ ਵਿੱਚ ਜਾਂ ਕਦੇ ਥਾਣੇ ਦੇ ਵਿੱਚ ਜਾਂ ਕਦੀ ਉਹ ਕੁੜੀ ਦੇ ਘਰ ਵਾਲਿਆਂ ਵੱਲੋਂ ਕੋਈ ਕੰਟੈਕਟ ਹੋਇਆ ਤੁਹਾਡੇ ਨਾਲ?
ਨਹੀਂ, ਅੱਜ ਤੱਕ ਨਹੀਂ ਹੋਇਆ। ਜਦ ਵੀ ਮੈਂ ਉਹਦੇ ਫਾਦਰ ਸਾਹਿਬ ਨੂੰ ਦੇਖਿਆ, ਸਿੰਘ ਸਾਹਿਬ ਨੂੰ ਦੇਖਿਆ, ਮੈਂ ਬਸ ਹੱਸਦੇ ਹੋਏ ਹੀ ਦੇਖਿਆ, ਜਿਵੇਂ ਉਹ ਮੇਰਾ ਹੀ ਮਜ਼ਾਕ ਉਡਾ ਰਹੇ ਹੋਣ। ਮੈਨੂੰ ਦੇਖ ਕੇ ਹੱਸਦੇ ਸੀਗੇ। ਥੋੜੀ ਉਹਨਾਂ ਨੂੰ ਸ਼ਰਮ ਆਣੀ ਚਾਹੀਦੀ ਕਿ ਤੁਹਾਡੀ ਕੁੜੀ ਨੇ ਜੋ ਕੀਤਾ, ਉਹਦੇ ਵੱਲੋਂ ਤੁਸੀਂ ਮਾਫੀ ਮੰਗੋ ਜਾਂ ਥੋੜਾ ਜਿਹਾ ਰਿਗਰੈਟ ਤੇ ਫੀਲ ਕਰੋ, ਬਟ ਉਹ ਹੱਸਦੇ ਸੀਗੇ।
ਮਤਲਬ ਕਿ ਉਹ Case ਕਰਨ ਤੋਂ ਬਾਅਦ ਵੀ ਤੁਹਾਡੇ ਤੇ ਹੱਸ ਰਹੇ ਸੀਗੇ?
ਜਦ ਕੋਰਟ ਆਂਦੇ ਸੀਗੇ, ਕੁੜੀ ਤੇ ਆਂਦੀ ਨਹੀਂ ਸੀਗੀ, ਉਹਦੇ ਫਾਦਰ ਆਂਦੇ ਸੀਗੇ, ਨਾਲੇ ਕੋਈ ਇੱਕ ਦੋ ਬੰਦੇ ਹੋਰ ਵੀ ਆਂਦੇ ਸੀਗੇ, ਤੇ ਉਹਦੇ ਫਾਦਰ ਹੱਸਦੇ ਸੀਗੇ ਮੈਨੂੰ ਦੇਖ ਕੇ, ਸਮਾਈਲ ਕਰਦੇ ਸੀਗੇ, ਜਿਵੇਂ ਉਹਨਾਂ ਨੂੰ ਕੋਈ ਮਤਲਬ ਹੀ ਨਹੀਂ, ਉਹਨਾਂ ਦੇ ਵੱਲੋਂ ਤੇ ਚੀਜ਼ਾਂ ਵਧੀਆ ਹੀ ਹੋ ਰਹੀਆਂ ਨੇ।
ਤੁਹਾਡੇ Case ਨੂੰ ਖਤਮ ਹੁੰਦੇ ਸਰਬਜੀਤ ਜੀ 4.5 ਤੋਂ 5 ਸਾਲ ਲੱਗ ਗਏ। ਤੁਹਾਡਾ Case ਤਾਂ ਚਲੋ ਫੇਰ ਵੀ ਲੋਕਾਂ ਅੱਗੇ ਆ ਗਿਆ ਕਿ ਤੁਸੀਂ ਸੱਚੇ ਸੀਗੇ, ਪਰ ਕਾਫੀ ਇਦਾਂ ਦੇ Case ਨੇ ਜਿਹੜੇ ਦੱਬ ਜਾਂਦੇ ਨੇ, ਜਾਂ ਕਈ ਐਸੇ Case ਵੀ ਮੈਂ ਦੇਖੇ ਆ ਜਿਹੜੇ ਮੁੰਡੇ ਕੁੜੀਆਂ ਦੇ ਨਾਮ ਲੱਗਣ ਤੋਂ ਬਾਅਦ ਸੁਸਾਈਡ ਕਰ ਲੈਂਦੇ ਨੇ ਜਾਂ ਕੁਝ ਹੋਰ ਕਰ ਲੈਂਦੇ ਨੇ। ਤੁਸੀਂ ਉਹਨਾਂ ਦੀਆਂ ਫੈਮਲੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਸਾਡੇ ਚੈਨਲ ਦੇ ਜ਼ਰੀਏ?
ਦੇਖੋ, ਮੈਂ ਸਭ ਤੋਂ ਪਹਿਲਾਂ ਤੇ ਜੋ ਕਾਨੂੰਨ ਹੈ ਉਹਨੂੰ ਰਿਕੁਐਸਟ ਕਰਨਾ ਚਾਹਾਂਗਾ ਕਿ ਮੈਂ ਨਹੀਂ ਕਹਿੰਦਾ ਕਿ ਕੁੜੀਆਂ ਦੇ ਫੇਵਰ 'ਚ ਜਿਹੜੇ ਤੁਸੀਂ ਲਾਅ ਬਣਾਏ ਉਹ ਗਲਤ ਹੈਗੇ, ਉਹ ਨਾ ਤੇ ਹਟਾਓ ਨਾ ਕੁਝ ਮੋਡੀਫਾਈ ਕਰੋ, ਬਟ ਮੁੰਡਿਆਂ ਦੀ ਸੁਣਨਾ ਸ਼ੁਰੂ ਕਰ ਦਿਓ, ਜਿਹਦੇ ਕਰਕੇ ਮੁੰਡਿਆਂ ਨੂੰ ਵੀ ਇਨਸਾਫ ਮਿਲੇ ਤੇ ਉਹਨਾਂ ਦੀ ਵੀ ਫੈਮਿਲੀ ਹੈਗੀ ਹੈ, ਉਹ ਵੀ ਕਿਸੇ ਦੇ ਪੁੱਤਰ ਹੈਗੇ, ਕਿਸੇ ਦੇ ਭਰਾ ਹੈਗੇ ਹੈ, ਤੇ ਇੰਨੀ ਨਾ ਇਨਸਾਫੀ ਨਾ ਕਰੋ ਉਹਨਾਂ ਦੇ ਨਾਲ।
ਸਰਬਜੀਤ ਜੀ, ਅਸੀਂ ਸੁਣਿਆ ਕਿ ਜਦੋਂ ਇਹ ਫੋਟੋ ਵਾਇਰਲ ਹੋਈ ਹੈ, ਇੱਕ ਫੋਟੋ ਦੇ ਉੱਤੇ ਲਿਖਿਆ ਵੀ ਗਿਆ ਸੀਗਾ ਕਿ ਆਹ ਮੁੰਡੇ ਨੂੰ ਕਿਤੇ ਵੀ ਨੌਕਰੀ ਨਾ ਦਿੱਤੀ ਜਾਵੇ, ਤੇ ਜਦੋਂ ਇਹ ਤੁਹਾਡੇ ਤੇ Case ਹੁੰਦਾ ਹੈ ਤੇ ਤੁਸੀਂ ਕੋਈ ਡਿਪਰੈਸ਼ਨ 'ਚ ਵੀ ਗਏ ਸੀਗੇ? ਜੇ ਡਿਪਰੈਸ਼ਨ 'ਚ ਗਏ ਸੀਗੇ ਤੇ ਤੁਹਾਡੀ ਫੈਮਿਲੀ ਨੇ ਇਸ ਚੀਜ਼ ਤੋਂ ਤੁਹਾਨੂੰ ਬਾਹਰ ਕਿਸ ਤਰ੍ਹਾਂ ਕੱਢਿਆ? ਤੁਹਾਡੀ ਸੁਸਾਇਟੀ, ਤੁਹਾਡੀ ਕਲੋਨੀ ਜਿਹੜੀ ਤੇ ਤੁਸੀਂ ਰਹਿੰਦੇ ਹੋ, ਉਹ ਲੋਕਾਂ ਦਾ, ਤੁਹਾਡੇ ਨੇਬਰ ਦਾ ਤੁਹਾਡੇ ਤੇ ਕੀ ਉਹ ਸੀਗਾ, ਰਿਐਕਸ਼ਨ ਕੀ ਸੀਗਾ?
ਵੀਰ ਜੀ, ਨੇਬਰ ਜਿਹੜੇ ਹੁੰਦੇ ਆ ਨਾ, ਬਿਲਕੁਲ ਨਾਲ ਦੇ ਜਿਹੜੇ ਹੁੰਦੇ ਆ, ਆਮਨੇ ਸਾਹਮਣੇ ਦੇ ਹੁੰਦੇ ਆ, ਉਹਨਾਂ ਦੇ ਲਈ ਅਸੀਂ ਨਾ ਬੱਚੇ ਦੇ ਬਰਾਬਰ ਹੀ ਹੁੰਦੇ ਆ, ਕਿਉਂਕਿ ਅਸੀਂ ਛੋਟੇ ਤੋਂ ਵੱਡੇ ਉਹਨਾਂ ਦੇ ਸਾਹਮਣੇ ਹੀ ਹੁੰਦੇ ਆ, ਠੀਕ ਹੈ। ਤੇ ਉਹਨਾਂ ਨੂੰ ਸਾਡਾ ਨੇਚਰ ਪਤਾ ਹੁੰਦਾ ਕਿ ਮੁੰਡਾ ਕਿੱਦਾਂ ਦਾ ਜਾਂ ਕੁੜੀ ਕਿੱਦਾਂ ਦੀ ਹੈ। ਤੇ ਉਹਨਾਂ ਦੇ ਤਰਫੋਂ ਤੇ ਕੋਈ ਦਿੱਕਤ ਨਹੀਂ ਸੀਗੀ, ਬਟ ਹਾਂ, ਦੋ ਗਲੀ ਛੱਡ ਕੇ, ਤਿੰਨ ਗਲੀ ਛੱਡ ਕੇ ਜਿਹੜੇ ਲੋਕੀ ਰਹਿੰਦੇ ਸੀਗੇ ਨਾ, ਉਹ ਡਾਊਟ ਦੇ ਨਾਲ ਦੇਖਦੇ ਸੀਗੇ। ਜਿਵੇਂ ਇੱਕ ਵਾਰੀ ਮੈਂ ਮੈਟਰੋ ਤੋਂ ਟਰੈਵਲ ਕਰ ਰਿਹਾ ਸੀਗਾ ਤੇ ਤਿੰਨ ਮੁੰਡੇ ਖੜੇ ਸੀਗੇ, ਉਹਨਾਂ ਨੇ ਬੋਲਿਆ ਕਿ ਮੈਂ ਸੁਣਿਆ ਆਪਣੇ ਕੰਨਾਂ ਨਾਲ ਕਿ ਇਹ ਵਹੀ ਲੜਕਾ ਨਾ ਜਿਸਨੇ ਲੜਕੀ ਛੇੜੀ ਥੀ। ਉਹ ਇਹ ਨਹੀਂ ਕਹਿੰਦੇ ਕਿ ਇਹ ਮੁੰਡਾ ਉਹੀ ਹੈ ਨਾ ਜਿਹਦੇ ਉੱਤੇ ਕੁੜੀ ਨੇ Case ਪਾਇਆ ਹੋਇਆ ਹੈ, ਉਹ ਵੀ ਫਾਲਸ ਹੈ ਜਾਂ ਉਹ ਤਾਂ ਬਾਅਦ ਦੀ ਗੱਲ ਹੈ, ਬਟ ਇਹ ਨਹੀਂ ਕਹਿੰਦੇ, ਉਹ ਡਾਇਰੈਕਟਲੀ ਪੁਆਇੰਟ ਕਰਦੇ ਕਿ ਇਹ ਉਹੀ ਮੁੰਡਾ ਨਾ ਜਿਹਨੇ ਕੁੜੀ ਛੇੜੀ ਹੈ, ਐਦਾਂ ਕਰਕੇ ਉਹ ਵਰਡ ਯੂਜ਼ ਕਰਦੇ ਹੈ। ਤੇ ਯੈਸ, ਜੋ ਤੁਸੀਂ ਅਜੇ ਕਿਹਾ ਕਿ ਕਿਸੇ ਆਰਟੀਕਲ ਦੇ ਅੰਦਰ ਲਿਖਿਆ ਸੀਗਾ ਇਸ ਮੁੰਡੇ ਨੂੰ ਕਿਤੇ ਜੋਬ ਨਹੀਂ ਮਿਲਣੀ ਚਾਹੀਦੀ ਹੈ, ਉਹ ਸਿਰਫ ਇੱਕ ਮਾਈਂਡ ਸੈਟ ਦਾ ਹਿਸਾਬ ਹੈ। ਜੋ ਮੇਰੇ ਮਾਈਂਡ 'ਚ ਆ ਰਿਹਾ, ਜੇ ਮੈਂ ਇੰਡੀਵਿਜੂਅਲ ਪਰਸਨ ਹੈਗਾ, ਜਿਵੇਂ ਤੁਸੀਂ ਹੈਗੇ ਹੋ, ਕੋਈ ਤੀਜਾ ਬੰਦਾ ਹੈਗਾ, ਜੇ ਮੈਂ ਵੀ ਦੇਖਾਂਗਾ, ਮੈਨੂੰ ਕੁਝ ਪਤਾ ਹੀ ਨਹੀਂ ਕੀ ਰਾਈਟ, ਕੀ ਸਹੀ ਹੈ, ਕੀ ਗਲਤ ਹੈ, ਮੈਨੂੰ ਕੁਝ ਪਤਾ ਹੀ ਨਹੀਂ, ਤੇ ਮੈਂ ਵੀ ਬੋਲ ਸਕਦਾ। ਉਹ ਆਪਣਾ ਲੋਕਾਂ ਦਾ ਮਾਈਂਡ ਸੈਟ ਹੈ, ਜਿਵੇਂ ਕੇਜਰੀਵਾਲ ਦਾ ਸੀਗਾ, ਜੋ ਬਰੇਵਰੀ ਦਿੱਤਾ, ਇੱਕ ਪਾਸੇ ਹੋ ਕੇ ਸੋਚਣਾ। ਇਹ ਸੋਚ ਨੂੰ ਮੈਂ ਕੁਝ ਨਹੀਂ ਸਮਝਦਾ, ਮੈਂ ਸਿਰਫ ਇਧਰੋਂ ਸੁਣਦਾ ਤੇ ਇਧਰੋਂ ਕੱਢ ਦਿੰਦਾ। ਰਹੀ ਗੱਲ ਮੋਟੀਵੇਟ ਹੋਣ ਦੀ, ਆਪਣੇ ਆਪ ਨੂੰ ਸੰਭਾਲਣ ਦੀ, ਡਿਪਰੈਸ਼ਨ ਦੀ, ਤੇ ਰੱਬ ਦੀ ਕਿਰਪਾ ਨਾਲ ਰੱਬ ਨੇ ਮੈਨੂੰ ਏਦਾਂ ਦਾ ਮਾਈਂਡ ਦਿੱਤਾ ਕਿ ਮੈਂ ਨਾ ਕਿਸੇ ਵੀ ਗੱਲ ਨੂੰ ਆਪਣੇ ਤੇ ਹਾਵੀ ਹੋਣ ਦਿੰਦਾ ਨਹੀਂ, ਕਿਉਂਕਿ ਜੋ ਸੱਚ ਹੈ ਉਹ ਮੈਨੂੰ ਪਤਾ ਹੈ, ਮੇਰੀ ਫੈਮਿਲੀ ਨੂੰ ਪਤਾ ਹੈ, ਮੇਰੇ ਜਿਹੜੇ ਨੀਅਰ ਡੀਅਰਸ ਹੈਗੇ ਉਹਨਾਂ ਨੂੰ ਪਤਾ ਹੈ, ਉਹੀ ਮੇਰੇ ਲਈ ਮੈਟਰ ਕਰਦਾ ਹੈ। ਤੇ ਮੈਂ ਜੋ ਵੀ ਦਰਸ਼ਕ, ਜੋ ਵੀ ਆਡੀਅੰਸ ਹੈ ਦੇਖ ਰਹੇ, ਉਹਨਾਂ ਨੂੰ ਇਹੀ ਕਹਾਂਗਾ, ਜੋ ਵੀ ਲੋਕੀ ਦੂਰ ਰਹਿੰਦੇ ਆ ਨਾ, ਜੋ ਤੁਹਾਨੂੰ ਨਹੀਂ ਜਾਣਦੇ, ਉਹਨਾਂ ਦੀ ਸੋਚਣਾ ਛੱਡ ਦਿਓ। ਉਹਨਾਂ ਦੇ ਕਰਕੇ ਸੁਸਾਈਡ ਅਟੈਂਪਟ ਕਰਨਾ, ਮਰਨਾ ਕੋਈ ਸੋਲੂਸ਼ਨ ਨਹੀਂ ਹੈਗਾ। ਡਿਪਰੈਸ਼ਨ 'ਚ ਜਾਣਾ ਕੋਈ ਸੋਲੂਸ਼ਨ ਨਹੀਂ ਹੈਗਾ। ਜੋ ਤੁਹਾਡੇ ਆਂਢ ਗੁਆਂਢ ਦੇ ਹੈਗੇ ਆ, ਜੋ ਤੁਹਾਨੂੰ ਜਾਣਦੇ, ਤੁਹਾਡੇ ਤੇ ਟਰਸਟ ਕਰਦੇ ਆ, ਸਿਰਫ ਉਹਨਾਂ ਦਾ ਚਿਹਰਾ ਦੇਖ ਕੇ ਤੁਸੀਂ ਅੱਗੇ ਵਧੋ ਲਾਈਫ ਦੇ ਅੰਦਰ, ਜਿਵੇਂ ਮੈਂ ਕੀਤਾ ਹੈ। ਮੈਂ ਬਸ ਇਹੀ ਕਹਿਣਾ ਚਾਹੁੰਦਾ।
ਤੇ ਤੁਹਾਡਾ, ਸਾਨੂੰ ਇਹ ਵੀ ਸੁਣਨਾ ਚਾਹੀਦਾ ਕਿ ਤੁਹਾਡਾ ਰਿਸ਼ਤਾ ਵੀ ਹੋ ਗਿਆ ਹੋਇਆ, ਤੁਹਾਡਾ ਮੈਰਿਜ, ਤੁਸੀਂ ਮੈਰਿਜ ਵੀ ਕਰਾ ਚੁੱਕੇ ਹੋਏ ਹੋ ਹੁਣ ਤੱਕ?
ਹਾਂਜੀ, 2022 ਚ ਮੈਂ ਵਿਆਹ ਕਰਾ ਲਿਆ ਆਪਣਾ। ਮੇਰਾ ਵਿਆਹ ਹੋ ਗਿਆ 2022 ਚ।
ਤੇ ਤੁਹਾਡਾ ਕੋਈ ਉਹ ਫੈਮਿਲੀ ਵੱਲੋਂ ਕੋਈ ਤੁਹਾਡੇ ਤੇ ਕੋਈ ਉਹ ਤਾਂ ਨਹੀਂ ਲਗਾਇਆ ਕਿ ਹਾਂ, ਇਹ ਉਹੀ ਮੁੰਡਾ ਹੈ ਜਾਂ ਕੁਝ ਵੀ ਹੈ?
ਨਹੀਂ, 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 ਐਦਾਂ ਕੁਝ ਨਹੀਂ ਹੈ, ਕਿਉਂਕਿ ਦੇਖੋ, ਜਦ ਸਟਾਰਟਿੰਗ ਦੀ ਗੱਲ ਸੀਗੀ ਕੇਸ ਦੀ, ਤਦ ਤੇ ਮੈਂ ਗਲਤ ਹੀ ਸੀਗਾ। ਹਜ਼ਾਰ ਕੀ, ਲੱਖ ਕੀ, ਕਰੋੜਾਂ ਲੋਕਾਂ ਨੇ ਮੈਨੂੰ ਗਾਲਾਂ ਕੱਢੀਆਂ ਸੀਗੀ। ਜਦ ਮੇਰਾ ਪੱਖ ਆਇਆ ਸਾਹਮਣੇ, ਤਾਂ ਹੀ ਉਹਨਾਂ ਹੀ ਲੋਕਾਂ ਨੇ ਮੇਰੇ ਤੋਂ ਮਾਫੀ ਵੀ ਮੰਗੀ, ਕਿਉਂਕਿ ਇੱਕ ਹਮੇਸ਼ਾ ਕੋਇਨ ਦੇ ਦੋ ਸਾਈਡ ਹੁੰਦੇ ਆ ਨਾ, ਤੇ ਲੋਕਾਂ ਨੂੰ ਇੱਕ ਸਾਈਡ ਪਤਾ ਸੀਗਾ, ਦੂਜਾ ਸਾਈਡ ਜਦ ਸਾਹਮਣੇ ਆਇਆ ਤੇ ਲੋਕਾਂ ਨੇ ਮਾਫੀ ਵੀ ਮੰਗੀ ਮੇਰੇ ਤੋਂ, ਰਿਗਰੈਟ ਵੀ ਫੀਲ ਕੀਤਾ, ਤੇ ਅੱਜ ਉਹੀ ਲੋਕੀ ਮੈਨੂੰ ਸਪੋਰਟ ਵੀ ਕਰਦੇ ਆ। ਤੇ ਫੈਮਿਲੀ ਦੀ ਤਰਫੋਂ ਕੋਈ ਨੈਗੇਟਿਵ ਨਹੀਂ।
ਤੁਸੀਂ ਪੰਜਾਬ ਨੇਸ਼ਨ ਟੀਵੀ ਦੇ ਜ਼ਰੀਏ ਨਾਲ ਦਰਸ਼ਕਾਂ ਦਾ ਕੀ ਕਹਿਣਾ ਚਾਹੋਗੇ ਕਿ ਜਿਹੜੇ ਆ ਡਿਪਰੈਸ਼ਨ ਦੇ ਵਿੱਚ ਅੱਜ ਤੁਹਾਨੂੰ ਜਾਂਦੇ ਆ, ਤੁਸੀਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਆਪਣੇ ਆਪ ਨੂੰ ਕਿੱਦਾਂ ਮੋਟੀਵੇਟ ਕਰਨ ਤੇ ਕਿੱਦਾਂ ਇਹ ਕੇਸ ਨਾਲ, ਕਿੱਦਾਂ ਚੀਜ਼ਾਂ ਦੇ ਨਾਲ ਲੜਨ ਉਹ?
ਮੈਂ ਤੇ ਇਹ ਕਵਾਂਗਾ, ਜਦ ਸੂਰਜ ਡੇਲੀ ਰਾਤ ਨੂੰ ਡੁੱਬਦਾ ਹੈ, ਸਵੇਰੇ ਉੱਠਦਾ ਹੈ, ਤੇ ਤੁਹਾਡੀ ਸੋਚ ਕਿਉਂ ਨਹੀਂ ਚੇਂਜ ਹੋ ਸਕਦੀ? ਕਿਉਂ ਤੁਸੀਂ ਡਿਪਰੈਸ਼ਨ ਦਰ ਜਾਂਦੇ ਹੋ ਜਾਂ ਮਰਨ ਦੀ ਸੋਚਦੇ ਹੋ? ਉਹ ਕਿਉਂ? ਤੁਸੀਂ ਜਦ ਵੀ ਚੱਲਦੇ ਹੋ ਤੇ ਪੁੱਠਾ ਤੇ ਨਹੀਂ ਚੱਲਦੇ ਨਾ, ਅੱਗੇ ਚੱਲਦੇ ਹੋ ਨਾ, ਕਦਮ ਵਧਾਉਂਦੇ ਹੋ ਨਾ, ਤੇ ਲਾਈਫ ਨੂੰ ਵੀ ਉਹੀ ਕਦਮ ਸਮਝ ਕੇ ਨਵੀਂ ਨਵੀਂ ਸ਼ੁਰੂਆਤ ਕਰੋ। ਤੁਹਾਡੇ ਲਈ ਜ਼ਰੂਰੀ ਹੈ, ਤੁਹਾਡੀ ਫੈਮਿਲੀ ਦੇ ਲਈ ਜ਼ਰੂਰੀ ਹੈ। ਮੈਂ ਵੀ ਇਹੀ ਸੋਚ ਰੱਖੀ ਤੇ ਤੁਸੀਂ ਵੀ ਇਹੀ ਸੋਚ ਰੱਖੋ।
ਜਿੱਦਾਂ ਕਿ ਤੁਸੀਂ ਸਾਰੇ ਦਰਸ਼ਕਾਂ ਨੇ ਦੇਖਿਆ, ਸਾਡੇ ਨਾਲ ਸਰਬਜੀਤ ਜੀ ਸੀਗੇ, ਜਿਨ੍ਹਾਂ ਦਾ ਮਾਮਲਾ 2015 ਸ਼ੁਰੂ ਹੁੰਦਾ ਹੈ ਤੇ 4.5, 5 ਸਾਲ ਬਾਅਦ ਜਾ ਕੇ ਉਹ ਕੇਸ ਖਤਮ ਹੁੰਦਾ ਹੈ, ਜਿਹਦੇ ਵਿੱਚ ਸਰਬਜੀਤ ਜੀ ਬਿਲਕੁਲ ਉਹ ਸਾਬਿਤ ਕੀਤੇ ਗਏ ਨੇ, ਕੋਈ ਉਹਨਾਂ ਨੇ ਗਲਤ ਕੰਮ ਨਹੀਂ ਕੀਤਾ, ਕੁਝ ਨਹੀਂ ਕੀਤਾ, ਪਰ ਫੇਰ ਵੀ ਉਹਨਾਂ ਦੇ 5 ਸਾਲ ਜ਼ਿੰਦਗੀ ਦੇ ਜਿਹੜੇ ਸੀਗੇ, ਉਹ 5 ਸਾਲ ਨਹੀਂ ਕਹਿ ਸਕਦੇ, 10 ਸਾਲ ਇਹਨਾਂ ਦੇ ਪਿੱਛੇ ਹੋ ਗਏ ਸੀਗੇ। ਤੁਸੀਂ ਜੁੜ ਚੁੱਕੇ ਸੀਗੇ ਪੰਜਾਬ ਨੇਸ਼ਨ ਟੀਵੀ ਦੇ ਨਾਲ। ਸਰਬਜੀਤ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਾਨੂੰ ਸਮਾਂ ਦੇਣ ਲਈ।
Thank you so much. ਸਤਿ ਸ਼੍ਰੀ ਅਕਾਲ।